ਕਿਸਾਨਾਂ ਨੂੰ ਫਸਲੀ ਚੱਕਰ 'ਚੋਂ ਕੱਢਣ 'ਚ ਸਹਾਇਕ ਤੇ ਬਾਗਬਾਨਾਂ ਦੇ ਲਈ ਵਰਦਾਨ ਸਾਬਤ ਹੋ ਰਿਹਾ ਹੈ ਹੁਸ਼ਿਆਰਪੁਰ ਦਾ food processing plant. ਸਾਲ 2005 'ਚ ਸ਼ੁਰੂ ਹੋਏ ਇਸ food processing plant ਨੂੰ ਸ਼ੁਰੂਆਤੀ ਦੌਰ 'ਚ ਕੁਝ ਔਂਕੜਾਂ ਕਰਕੇ ਬੰਦ ਕਰ ਦਿੱਤਾ ਗਿਆ ਸੀ, ਪਰ ਕਿਸਾਨਾਂ ਦੀ ਪੁਰਜੋਰ ਮੰਗ ਤੇ ਸਰਕਾਰ ਨੇ 2016 'ਚ ਇੱਕ ਵਾਰ ਫਿਰ ਇਸ ਨੂੰ ਚਾਲੂ ਕਰ ਦਿੱਤਾ। ਅੱਜਕੱਲ੍ਹ ਇੱਥੇ kinnu ਪ੍ਰੋਸੈਸਿੰਗ ਦਾ ਕੰਮ ਚੱਲ ਰਿਹਾ ਹੈ। Processing Punjab Agro Juice Processing Plant ਦੇ ਚੇਅਰਮੈਨ ਮੁਤਾਬਿਕ ਇਸ ਪਲਾਂਟ 'ਚ ਫਲਾਂ ਤੇ ਸਬਜ਼ੀਆਂ ਦੀ ਹੁੰਦੀ ਪ੍ਰੋਸੈਸਿੰਗ ਦੇ ਨਾਲ ਕਿਸਾਨਾਂ ਨੂੰ ਕਾਫੀ ਲਾਭ ਹੋ ਰਿਹਾ ਹੈ।
ਡਿਫਰੈਂਟ fruits ਤੇ ਵੈਜੀਟੇਬਲ ਪ੍ਰੋਸੈਸ ਹੁੰਦੇ ਨੇ। kinnu fruits ਦੇ ਵਿੱਚ kinnu ਪ੍ਰੋਸੈਸ ਹੁੰਦਾ, ਐਪਲ ਪ੍ਰੋਸੈਸ ਹੁੰਦਾ, ਜਿਹੜਾ ਕਿ ਅਸੀਂ ਉਹਦਾ ਜੋਬ ਵਰਕ ਕਰੀਦਾ ਹੈਗਾ ਆ, ਆਮਲਾ ਪ੍ਰੋਸੈਸ ਹੁੰਦਾ ਹੈਗਾ ਆ ਤੇ vegetables ਦੇ ਵਿੱਚ ਟਮਾਟਰ ਪ੍ਰੋਸੈਸ ਹੁੰਦਾ, ਚਿੱਲੀ ਪ੍ਰੋਸੈਸ ਹੁੰਦੀ ਹੈਗੀ ਆ। ਤੇ ਹੋਰ ਅਸੀਂ ਸੋਚ ਰਹੇ ਹੈਗੇ ਆ, ਜਿੱਦਾਂ ਬੀਟ ਸ਼ੂਗਰ ਹੈਗੀ ਆ, ਗਾਜਰ ਹੈ, ਉਹਨੂੰ ਵੀ ਅਸੀਂ ਪ੍ਰੋਸੈਸ ਕਰੀਏ।
ਜ਼ਿਮੀਂਦਾਰਾਂ ਦਾ ਤੇ ਖਾਸ ਕਰ ਬਾਗਬਾਨਾਂ ਦਾ ਬਹੁਤ ਵੱਡਾ ਫਾਇਦਾ ਹੋਇਆ ਹੈ। ਇਸ ਇਲਾਕੇ ਦੇ ਵਿੱਚ ਜਿਹੜੀ kinnu ਦੀ ਫਸਲ ਹੈ, ਉਹਦੇ ਵਿੱਚ ਮੈਂ ਕਹਿ ਸਕਦਾ ਕਿ ਜਿਹੜੀ ਛੋਟੇ ਸਾਈਜ਼ ਦੀ ਜਿਹੜੀ ਫਸਲ ਹੁੰਦੀ ਸੀਗੀ, ਉਹ ਪੁਰਾਣੇ ਅੱਜ ਤੋਂ 3-4 ਸਾਲ ਪਹਿਲਾਂ ਉਹਨਾਂ ਨੂੰ ਕੋਈ ਲੈਂਦਾ ਨਹੀਂ ਸੀ, ਜ਼ਿਮੀਂਦਾਰਾਂ ਨੂੰ ਆਪਣੇ ਖੇਤਾਂ ਵਿੱਚ ਡਿਸਪੋਜ਼ ਆਫ ਕਰਨੀ ਪੈਂਦੀ ਸੀ। ਪਰ ਅੱਜ ਉਹ ਜਿਹੜੀ ਛੋਟੇ ਜਿਹੜਾ kinnu ਹੈ, ਉਹ ਇਸ ਪਲਾਂਟ ਦੇ ਵਿੱਚ ਪ੍ਰੋਸੈਸ ਹੁੰਦਾ ਹੈ ਤੇ ਉਹਦੇ ਨਾਲ ਜਿਹੜੀ ਜ਼ਿਮੀਂਦਾਰਾਂ ਦੀ ਤਾਂ ਇਨਕਮ ਵਧੀ ਵਧੀ ਆ।
ਦੱਸ ਦਈਏ ਕਿ ਪੰਜਾਬ 'ਚ ਦੋ ਵੱਡੇ food processing plant ਨੇ, ਜਿਨ੍ਹਾਂ ਵਿੱਚੋਂ ਇੱਕ Hoshiarpur ਤੇ ਦੂਜਾ ਅਬੋਹਰ ਹੈ। Hoshiarpur ਤੋਂ ਸਮੀਰ ਵਸ਼ਿਸ਼ਟ, Jagbani ਟੀਵੀ।